Punjab A M P M ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਕਹਿੰਦੇ ਕਿ ਹਰ ਇੱਕ ਕਾਮਯਾਬ ਮਰਦ ਦੇ ਪਿੱਛੇ ਔਰਤ ਦਾ ਹੱਥ ਹੁੰਦਾ ਹੈ। ਅੱਜ ਦੀ ਇਸ ਕਹਾਣੀ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਚੌਵੀ ਨਵੰਬਰ ਨੂੰ ਬੀਤੇ ਦਿਨੀ ਯਾਨੀ ਇੱਕ ਸ਼ਖਸ ਦੀ ਕਿਸਮਤ ਹੈ ਉਸ ਦੀ ਪਤਨੀ ਨੇ ਕਿਵੇਂ ਬਦਲ ਦਿੱਤੀ। ਇੱਕ ਸ਼ਖਸ ਜਿਸ ਦੀ ਅ, ਸ਼ੁਰੂਆਤ ਹੁੰਦੀ ਹੈ ਕਹਾਣੀ ਦੀ ਸਿੰਗਾਪੁਰ ਤੋਂ। ਸਿੰਗਾਪੁਰ ਦੇ ਅ, ਜੋ ਕਿ ਮੁਸਤਫਾ ਜੁਐਲਰਸ, ਉੱਥੋਂ ਦੀ ਇੱਕ ਵਿਅਕਤੀ ਜੋ ਕਿ ਆਪਣੀ ਪਤਨੀ ਦੇ ਲਈ ਤਕਰੀਬਨ ਸਾਢੇ ਤਿੰਨ ਲੱਖ ਦਾ ਸੋਨੇ ਦਾ ਹਾਰ ਖਰੀਦਦਾ ਵੈ ਅਤੇ ਉਹ ਸੋਨੇ ਦਾ ਹਾਰ ਉਸ ਨੂੰ ਕਰੋੜਾਪਤੀ ਬਣਾ ਦੇਵੇਗਾ, ਇਸ ਬਾਰੇ ਉਸ ਸ਼ਖਸ ਨੂੰ ਵੀ ਨਹੀਂ ਪਤਾ ਸੀ। ਗੱਲ ਕਰ ਰਹੇ ਹਾਂ ਭਾਰਤ ਮੂਲ ਦੇ ਇੱਕ ਸ਼ਖਸ ਦੀ, ਜਿਸ ਦਾ ਨਾਮ ਹੈ ਬਾਲੂ ਸੁਬਰਮਣੀਅਮ, ਜਿਸ ਦੀ ਕਿਸਮਤ ਨੇ ਉਸ ਦਾ ਸਾਥ ਦਿੱਤਾ ਅਤੇ ਉਸ ਦੀ ਪਤਨੀ ਦੀ ਕਿਸਮਤ ਯਾਨੀ ਕਿ ਉਸ ਦੀ ਅ, ਜੋ ਅ, ਬਦਲਦੀ ਕਿਸਮਤ ਦੇ ਪਿੱਛੇ ਉਸ ਦੀ ਪਤਨੀ ਦਾ ਇੱਕ ਵੱਡਾ ਹੱਥ ਉਸ ਵੇਲੇ ਹੋਇਆ ਜਦੋਂ ਉਸ ਵਿਅਕਤੀ ਨੇ ਆਪਣੀ ਪਤਨੀ ਨੂੰ ਗਿਫਟ ਦੇਣ ਦੇ ਲਈ ਤੋਹਫੇ ਦੇ ਵਜੋਂ ਸਾਢੇ ਤਿੰਨ ਲੱਖ ਦੇ ਹਾਰ ਦੀ ਸ਼ੋਪਿੰਗ ਕੀਤੀ। ਜਦੋਂ ਜਵੈਲਰ ਤੋਂ ਹਾਰ ਦੀ ਸ਼ੋਪਿੰਗ ਕੀਤੀ ਤਾਂ ਜਵੈਲਰ ਦੀ ਇੱਕ ਸਕੀਮ ਦੇ ਤਹਿਤ ਹਰ ਸਾਲ ਇੱਕ ਲੱਕੀ ਡਰਾਅ ਕੱਢਿਆ ਜਾਂਦਾ ਵਾ, ਜੋ ਕਿ ਬੀਤੇ ਦਿਨ ਚੌਵੀ ਨਵੰਬਰ ਨੂੰ ਕੱਢਿਆ ਗਿਆ ਸੀ। ਸੋ ਬੀਤੇ ਦਿਨਾਂ ਦੇ ਵਿੱਚ ਲੱਕੀ ਡਰਾਅ ਜੋ ਕਿ ਅ, ਅ, ਜੋ ਬਾਲੂ ਸੁਬਰਮਣੀਅਮ ਦੇ ਪਿਤਾ ਦੀ ਚੌਥੀ ਬਰਸੀ ਵਾਲੇ ਦਿਨ ਹੀ ਇਤਫਾਕਨ ਕੱਢਿਆ ਗਿਆ ਸੀ। ਸੋ ਬਾਲੂ ਸੁਬਰਮਣੀਅਮ ਦਾ ਕਹਿਣਾ ਹੈ ਕਿ ਇਹ ਅ, ਜੋ ਉਸ ਦੀ ਕਿਸਮਤ ਬਦਲੀ ਵੈ, ਇਸ ਦੇ ਵਿੱਚ ਉਸ ਦੀ ਪਤਨੀ ਦਾ ਵੀ ਹੱਥ ਹੈ ਅਤੇ ਉਸ ਦੇ ਸਵਰਗੀ ਪਿਤਾ ਦਾ ਵੀ ਹੱਥ ਕਿਤੇ ਨਾ ਕਿਤੇ ਜ਼ਰੂਰ ਵੈ। ਸੋ ਪੂਰੀ ਗੱਲ ਦੱਸਦੇ ਹਾਂ ਤੁਹਾਨੂੰ ਕਿ ਜਦ ਉਸ ਵਿਅਕਤੀ ਨੇ ਅ, ਜਦੋਂ ਸਾਢੇ ਤਿੰਨ ਲੱਖ ਰੁਪਏ ਦਾ ਹਾਰ ਖਰੀਦਿਆ ਤਾਂ ਉਸ ਹਾਰ ਦੇ ਨਾਲ ਨਾਲ ਉਸ ਦੀ ਅ, ਜੋ ਨਾਮ ਦੀ ਸ਼ਮੂਲੀਅਤ ਹੈ ਸਾਲ ਬਾਅਦ ਨਿਕਲਣ ਵਾਲੇ ਡਰਾਅ ਦੇ ਵਿੱਚ ਹੋ ਗਈ, ਕਿਉਂਕਿ ਉਸਨੇ ਅ, ਤਕਰੀਬਨ ਅ, ਕਾ- ਜੋ ਅ, ਕਈ ਹਜ਼ਾਰ ਡਾਲਰ ਦੀ ਸ਼ੋਪਿੰਗ ਕੀਤੀ ਸੀ, ਜਿਸ ਦੇ ਵਿੱਚ ਕਿ ਅ, ਉਸ ਦਾ ਨਾਮ ਇੱਕ ਸਕੀਮ ਦੇ ਵਿੱਚ ਐਡ ਹੋ ਜਾਂਦਾ ਵਾ, ਜੋ ਕਿ ਸਿੰਗਾਪੁਰ ਦੇ ਜੁਐਲਰਸ ਦੇ ਵੱਲੋਂ ਹਰ ਸਾਲ ਡਰਾਅ ਕੱਢਿਆ ਜਾਂਦਾ ਵਾ। ਔਰ ਜਦੋਂ ਡਰਾਅ ਨਿਕਲਿਆ ਬੀਤੇ ਅ, ਕੁਝ ਦਿਨ ਪਹਿਲਾਂ ਚੌਵੀ ਨਵੰਬਰ ਨੂੰ, ਤਾਂ ਡਰਾਅ ਦੇ ਵਿੱਚ ਉਸ ਦਾ ਪਹਿਲਾ ਇਨਾਮ ਲੱਗ ਗਿਆ, ਜੋ ਕਿ ਤਕਰੀਬਨ ਅੱਠ ਕਰੋੜ ਰੁਪਏ ਦਾ ਸੀ। ਸੋ ਉਸ ਦੀ ਕਿਸਮਤ ਇੱਕ ਝਟਕੇ ਦੇ ਵਿੱਚ ਬਦਲ ਗਈ। ਉਸ ਦੀ ਪਤਨੀ ਉਸ ਦੀ ਕਿਸਮਤ ਦੇ ਪਿੱਛੇ ਇੱਕ ਅ, ਬਦਲਣ ਦੇ ਪਿੱਛੇ ਇੱਕ ਵੱਡੀ ਵਜ੍ਹਾ ਬਣ ਗਈ, ਕਿਉਂਕਿ ਉਸ ਵਿਅਕਤੀ ਨੇ ਕਦੇ ਨਹੀਂ ਸੋਚਿਆ ਸੀ ਕਿ ਉਸ ਦੀ ਅੱਠ ਕਰੋੜ ਰੁਪਏ ਦੀ Lottery ਲੱਗ ਜਾਵੇਗੀ। ਸੋ ਉਸਨੇ ਤਾਂ ਅ, ਸਿਰਫ ਗਿਫਟ ਦੇ ਵਜੋਂ ਇੱਕ ਹਾਰ ਖਰੀਦਿਆ ਸੀ, ਜੋ ਕਿ ਉਸਨੇ ਆਪਣੀ ਪਤਨੀ ਨੂੰ ਦੇਣਾ ਸੀ, ਪਰ ਬਾਲੂ ਸੁਬਰਮਣੀਅਮ ਦੀ ਕਿਸਮਤ ਦੇ ਵਿੱਚ ਕੁਝ ਹੋਰ ਲਿਖਿਆ ਸੀ। ਉਸਨੇ ਸਾਲ ਬਾਅਦ ਜਦ ਦੇਖਿਆ ਤਾਂ ਉਸਦੀ ਕਿਸਮਤ ਬਦਲ ਗਈ ਔਰ ਉਸਦੇ ਕੋਲ ਅੱਠ ਕਰੋੜ ਰੁਪਏ ਆ ਗਏ। ਬਿਲਕੁਲ ਹਰ ਕਿਸੇ ਦਾ ਸੁਪਨਾ ਹੁੰਦਾ ਵੈ ਅ, ਕਿ ਪਲਕ ਝਪਕਦੇ ਹੀ ਉਸਦੀ ਕਿਸਮਤ ਬਦਲ ਜਾਵੇ। ਹਰ ਕੋਈ ਚਾਹੁੰਦਾ ਵੈ ਕਿ ਉਸਦੀ ਕਿਸਮਤ ਬਦਲੇ ਅਤੇ ਰੰਕ ਤੋਂ ਰਾਜਾ ਵੈ ਜੋ ਦੇਖਦੇ ਹੀ ਦੇਖਦੇ ਬਣ ਜਾਵੇ। ਸੋ ਇਸ ਦੇ ਵਿੱਚ ਅ, ਕੋਈ ਵੀ ਅ, ਜੋ ਕਿਸਮਤ ਦੇ ਵਿੱਚ ਅ, ਕਹਿ ਸਕਦੇ ਹਾਂ ਕਿ ਪਲ ਭਰ ਦੇ ਵਿੱਚ ਹੀ ਅਮੀਰ ਹੋ ਜਾਂਦਾ ਵਾ ਤੇ ਪਲ ਭਰ ਦੇ ਵਿੱਚ ਹੀ ਗਰੀਬ ਵੀ ਹੋ ਜਾਂਦਾ ਵਾ। ਕੁਝ ਅਜਿਹਾ ਹੀ ਹੋਇਆ ਬਾਲੂ ਸੁਬਰਮਣੀਅਮ ਨਾਲ, ਜਿਹਨੇ ਕਦੀ ਸੋਚਿਆ ਵੀ ਨਹੀਂ ਸੀ ਕਿ ਉਸ ਦੀ ਕਿਸਮਤ ਇੰਨੀ ਜਲਦੀ ਬਦਲ ਜਾਵੇਗੀ ਔਰ ਅੱਠ ਕਰੋੜ ਰੁਪਇਆ ਉਹ ਇੱਕ ਝਟਕੇ ਦੇ ਵਿੱਚ ਹੀ ਜਿੱਤ ਜਾਵੇਗਾ। ਸੋ ਬਾਲੂ ਸੁਬਰਮਣੀਅਮ ਦਾ ਕਹਿਣਾ ਹੈ ਕਿ ਇਹ ਪੈਸੇ ਉਹ ਸਿੰਗਾਪੁਰ ਦੇ ਲੋਕਾਂ ਦੇ ਲਈ, ਚੈਰਿਟੀ ਦੇ ਲਈ ਵੀ ਕੁਝ ਹਿੱਸਾ ਇਸ ਦੇ ਵਿੱਚੋਂ ਦੇਵੇਗਾ ਅਤੇ ਆਪਣੀ ਪਤਨੀ ਦੀ ਅ, ਗੱਲ ਸੁਣੇਗਾ ਤੇ ਆਪਣੀ ਪਤਨੀ ਨੂੰ ਹੀ ਇਹ ਸਾਰੇ ਪੈਸੇ ਆ ਤੋਹਫੇ ਦੇ ਵਜੋਂ ਦੇ ਦੇਵੇਗਾ, ਕਿਉਂਕਿ ਉਸਨੇ ਕਿਹਾ ਕਿ ਉਸਦੀ ਜਿੱਤ ਦਾ ਕਾਰਨ ਇਹੀ ਹੈ ਕਿ ਉਹ ਆਪਣੀ ਪਤਨੀ ਦੀ ਗੱਲ ਸੁਣਦਾ ਸੀ। ਸੋ ਬਿਲਕੁਲ ਅ, ਜੋ ਬਾਲੂ ਸੁਬਰਮਣੀਅਮ, ਜਿਸ ਦੀ ਕਿਸਮਤ ਬਦਲ ਗਈ, ਅੱਠ ਕਰੋੜ ਰੁਪਏ ਦੀ Lottery ਡਰਾਅ ਉਸਨੇ ਜਿੱਤਿਆ ਹੋਇਆ ਹੈ, ਜੋ ਕਿ ਸਿੰਗਾਪੁਰ ਦੇ ਮੁਸਤਫਾ ਜੁਐਲਰਸ ਦੇ ਵੱਲੋਂ ਕੱਢਿਆ ਜਾਂਦਾ ਸੀ, ਜਿਸ ਦੇ ਵਿੱਚ ਕਿ ਉਸਨੇ ਅ, ਆਪਣਾ ਨਾਮ ਸ਼ਮੂਲੀਅਤ ਕਰਾਉਣ ਦੇ ਲਈ ਉਹਨਾਂ ਦੀ ਇੱਕ ਸਕੀਮ ਦੇ ਤਹਿਤ ਘੱਟ ਤੋਂ ਘੱਟ ਸ਼ੋਪਿੰਗ, ਜੋ ਕਿ ਸਾਢੇ ਤਿੰਨ ਸੌ ਡਾਲਰ ਦੀ ਹੋਣੀ ਚਾਹੀਦੀ ਹੈ, ਉਸਨੇ ਹਜ਼ਾਰਾਂ ਡਾਲਰ ਦੀ ਸ਼ੋਪਿੰਗ ਕੀਤੀ ਸੀ ਔਰ ਗਹਿਣਿਆਂ ਦੀ ਸ਼ੋਪਿੰਗ, ਜੋ ਕਿ ਉਸਨੇ ਗਿਫਟ ਦੇ ਵਜੋਂ ਆਪਣੀ ਪਤਨੀ ਨੂੰ ਗਹਿਣੇ ਦੇਣੇ ਸੀ, ਇੱਕ ਹਾਰ ਹੈ ਜੋ ਖਰੀਦਿਆ ਸੀ, ਉਸ ਦੇ ਵਿੱਚ ਹੀ ਉਸਦੀ ਜਿੱਤ ਹੋ ਗਈ। ਚੌਵੀ ਨਵੰਬਰ ਨੂੰ ਉਸਦੇ ਪਿਤਾ ਦੀ ਬਰਸੀ ਵੀ ਸੀ। ਚੌਥੀ ਬਰਸੀ ਦੇ ਮੌਕੇ ਉਸਦਾ ਡਰਾਅ ਨਿਕਲਿਆ ਤੇ ਉਸਦਾ ਕਹਿਣਾ ਹੈ ਕਿ ਉਸਦੀ ਪਤਨੀ ਅ, ਦੀ ਕਿਸਮਤ ਹੈ ਜੋ ਕਿ ਉਸ ਦੀ ਕਿਸਮਤ ਬਣ ਗਈ ਅਤੇ ਉਸਦੇ ਪਿਤਾ ਦਾ ਆਸ਼ੀਰਵਾਦ, ਜਿਸ ਨੇ ਉਸ ਨੂੰ ਅੱਠ ਕਰੋੜ ਰੁਪਏ ਜਿਤਾ ਦਿੱਤੇ। ਸੋ ਬਿਲਕੁਲ ਜੋ Lottery ਹੈ ਕਿਸਮਤ ਦਾ ਖੇਲ ਹੈ, ਇਸ ਕਰਕੇ ਕਹਿੰਦੇ ਨੇ ਕਿ Lottery ਦੇ ਵਿੱਚ ਜੇਕਰ ਕਿਸਮਤ ਅਜ਼ਮਾਉਂਦੇ ਹੋ ਤਾਂ ਅ, ਸੋਚ ਸਮਝ ਕੇ ਕਿਸਮਤ ਅਜ਼ਮਾਓ, ਕਿਉਂਕਿ ਅ, ਵੱਧ ਟਿਕਟਾਂ ਖਰੀਦਣ ਦੇ ਨਾਲ, ਵੱਧ ਪੈਸੇ ਇਸ ਦੇ ਵਿੱਚ ਪਾਉਣ ਦੇ ਨਾਲ ਇਨਾਮ ਨਹੀਂ ਨਿਕਲਦਾ। ਜੇਕਰ Lottery ਦਾ ਇਨਾਮ ਤੁਸੀਂ ਅ, ਚਾਹੁੰਦੇ ਹੋ ਨਿਕਲੇ ਤਾਂ ਆਪਣੀ ਕਿਸਮਤ ਤੇ ਯਕੀਨ ਰੱਖੋ ਔਰ ਅ, ਜੋ ਘੱਟ ਤੋਂ ਘੱਟ ਜੋ ਇਸ ਦੇ ਵਿੱਚ ਆਪਣੀ ਜੇਬ ਦੇ ਅਕੋਰਡਿੰਗ, ਆਪਣੀ ਜੇਬ ਨੂੰ ਮੱਦੇਨਜ਼ਰ ਰੱਖਦੇ ਹੋਏ ਇਸ ਦੇ ਵਿੱਚ ਨਿਵੇਸ਼ ਜੋ ਕਿ ਤੁਸੀਂ ਕਰ ਸਕਦੇ ਹੋ। ਪਰ Lottery ਇੱਕ ਕਿਸਮਤ ਦਾ ਖੇਡ ਹੈ ਅਤੇ ਇਸ ਦੇ ਵਿੱਚ ਤੁਹਾਡੇ ਵਿੱਤ ਦਾ ਜੋਖਿਮ ਵੀ ਬਣਿਆ ਰਹਿੰਦਾ ਵੈ। ਸੋ ਅੱਜ ਦੀ ਕਹਾਣੀ ਜੋ ਕਿ ਬਾਲੂ ਸੁਬਰਮਣੀਅਮ ਦੀ, ਜਿਸ ਨੇ ਕਿ ਸਾਢੇ ਤਿੰਨ ਲੱਖ ਰੁਪਏ ਦੇ ਹਾਰ ਖਰੀਦਿਆ ਸੀ ਔਰ ਉਸ ਹਾਰ ਨੇ ਉਸ ਨੂੰ ਜਿੱਤ ਦੇ ਵਿੱਚ ਬਦਲ ਦਿੱਤਾ ਤੇ ਉਸ ਦੀ ਪਤਨੀ ਨੇ ਉਸ ਦੀ ਕਿਸਮਤ ਬਦਲ ਦਿੱਤੀ। ਹੋਰ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।